ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਫਿਰ ਤੋਂ ਸਵਾਗਤ ਕਰਦੇ ਆ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਯਾਰ ਅੱਜ ਦਾ ਵਲੌਗ ਆਪਾਂ ਸ਼ੁਰੂਆਤ ਕਰ ਰਹੇ ਹਾਂਗੇ ਛੱਤ ਤੋਂ, ਕੋਠੇ ਤੋਂ ਸਟਾਰਟ ਕਰ ਰਹੇ ਹਾਂਗੇ, ਕਿਉਂਕਿ ਦੇਖੋ ਵੈਸੇ ਤਾਂ ਜਾਲ ਢੱਕਣ ਆਇਆ ਸੀ ਮੈਂ, ਮਤਲਬ ਮੇਨ ਮੈਂ ਜਾਲ ਢੱਕਣ ਆਇਆ ਸੀਗਾ, ਕਿਉਂਕਿ ਕਿਣ ਮਿਣ ਜੀ ਸ਼ੁਰੂ ਹੋ ਗਈ ਸੀ ਯਾਰ, ਮੀਂਹ ਨਹੀਂ ਕਹਿ ਸਕਦੇ ਹਲੇ ਪ੍ਰੋਪਰ, ਮੈਨੂੰ ਲੱਗਦਾ ਬੰਦ ਹੋ ਗਿਆ ਨਾ, ਥੋੜੀ ਥੋੜੀ ਡਿੱਗ ਰਹੀ ਹੈ ਕਿਣ ਮਿਣ ਜੀ, ਜੇ ਤੁਹਾਨੂੰ ਦਿਸ ਰਹੀ ਹੋਊਗੀ। ਤੇ ਬਾਕੀ ਸੂਰਜ ਦਿਸ ਰਿਹਾ ਹੈਗਾ ਥੋੜਾ ਥੋੜਾ, ਬਾਕੀ ਹਵਾ ਯਾਰ ਘੈਂਟ ਚੱਲ ਰਹੀ ਹੈਗੀ। ਤੇ ਨਾਲ ਨਾਲ ਆਪਣੀ ਚਾਹ ਵੀ ਬਣ ਰਹੀ ਹੈ ਥੱਲੇ, ਤੇ ਚਾਹ ਪੀਂਦੇ ਆ ਜਾ ਕੇ, ਤੇ ਜਾਲ ਢੱਕਦੇ ਜਿਹੜੇ ਕੰਮ ਆਏ ਸੀ। ਗੱਲਾਂ ਗੱਲਾਂ ਦੇ ਵਿੱਚ ਜਾਲ ਹੀ ਭੁੱਲ ਗਏ। ਬਾਕੀ ਅਲਟਰਾ ਵਾਈਡ ਦੇ ਵਿੱਚ ਵਿਊ ਚੈੱਕ ਕਰੋ ਤੁਸੀਂ, ਇਹ ਆਉਂਦਾ ਨਜ਼ਾਰਾ ਹਨਾ, ਪੂਰਾ ਘੈਂਟ ਵਿਊ ਦੇਖੋ, ਚੈੱਕ ਕਰੋ, ਚੈੱਕ। ਓਕੇ, ਇਹ ਥੱਲੇ ਆਉਂਦੇ ਆਉਂਦੇ ਮੀਂਹ ਥੋੜਾ ਜਿਹਾ ਤੇਜ਼ ਹੋ ਗਿਆ, ਚੈੱਕ ਕਰੋ। ਤੇ ਮੀਂਹ ਯਾਰ ਜੇ ਥੋੜਾ ਹੋਰ ਤੇਜ਼ ਹੁੰਦਾ ਤਾਂ ਆਪਾਂ ਮੀਂਹ ਚ ਨਹਾਉਣ ਦਾ ਪ੍ਰੋਗਰਾਮ ਬਣਾਉਂਦੇ ਹੈਗੇ, ਠੀਕ ਹੈ। ਤੇ ਬਾਕੀ ਫਿਲਹਾਲ ਚਾਹ ਪੀ ਲਈਏ, ਅੰਦਰ ਆ ਕੇ ਚਾਹ ਪੀਂਦੇ ਆ। ਇਹ ਗੌਰਵ ਓਏ
ਨਹਾ ਲੈਂਦੇ ਆ।
ਆਇਆ ਫਿਰ ਕਿ ਚਾਹ ਪੀ ਲਈਏ?
ਚੱਲ ਚਾਹ ਪੀ ਕੇ ਨਹਾਉਣਾ।
ਫਿਰ ਉਹਨੇ ਚ ਜੇ ਮੀਂਹ ਹਟ ਗਿਆ,
ਮੀਂਹ ਵਧੂਗਾ।
ਮੀਂਹ ਵੱਧ ਗਿਆ, ਹੁਣ ਵੱਧ ਗਿਆ ਮੀਂਹ, ਵੱਧ ਗਿਆ, ਉਹ ਵੱਧ ਗਿਆ। ਹਾਂ ਪੂਰੇ ਉਹ ਆ ਗਈ, ਆ ਗਈ, ਆ ਗਈ, ਪੂਰੀ ਬਾਛੜ ਜੀ ਆ ਗਈ, ਆ ਗਈ। ਹੁਣ ਆਊਗਾ ਨਿਆਰਾ ਨਹਾਉਣ ਦਾ। ਚੱਲ ਫਿਰ ਛੇਤੀ ਛੇਤੀ ਮੰਮੀ, ਛੇਤੀ ਛੇਤੀ ਚਾਹ ਦੇ, ਫਿਰ ਅਸੀਂ ਮੀਂਹ ਚ ਨਹਾਈਏ। ਤੇ ਲੋ ਵੀ ਮਿੱਤਰੋ, ਆਪਾਂ ਮੀਂਹ ਚ ਨਹਾ ਲਏ ਸੀਗੇ, ਠੀਕ ਹੈ, ਤੇ ਬਾਅਦ ਚੋਂ ਫੋਕੇ ਪਾਣੀ ਨਾਲ ਵੀ ਨਹਾ ਲਏ, ਕਿਉਂਕਿ ਫਰਸ਼ ਤੇ ਲੇਟੇ ਸੀਗੇ ਹਨਾ, ਕੀਟਾਣੂ ਕਟਾਣੂ ਹੁੰਦੇ ਨੇਗੇ, ਤੇ ਇੱਕ ਵਾਰੀ ਫੋਕੇ ਪਾਣੀ ਨਾਲ ਵੀ ਨਹਾ ਲਏ। ਤੇ ਬਾਕੀ 5 ਵੱਜ ਗਏ ਤੇ ਚਾਹ ਨਾਲ ਹੁਣ ਆਪਣੇ ਪਕੌੜੇ ਤਿਆਰ ਹੋ ਰਹੇ ਨੇ, ਕਿਉਂਕਿ ਮੰਮੀ ਨੂੰ ਕਹਿਤਾ ਸੀਗਾ ਕਿ ਪਕੌੜੇ ਬਣਾ ਦਿਓ, ਤੇ ਬਾਕੀ ਹੁਣ ਪਕੌੜੇ ਬਣ ਰਹੇ ਨੇਗੇ ਤੇ ਨਾਲ ਚਾਹ ਪੀਂਦੇ ਹੈਗੇ, ਠੀਕ ਆ। ਤੇ ਬਾਕੀ ਚੱਲਦੇ ਆ ਮੰਮੀ ਕੋਲੇ ਰਸੋਈ 'ਚ। ਤੇ ਲੋ ਵੀ ਮਿੱਤਰੋ, ਆਪਣੇ ਪਕੌੜਿਆਂ ਦਾ ਹਲੇ ਪ੍ਰੋਸੀਜਰ ਚੱਲੀ ਜਾ ਰਿਹਾ ਹੈਗਾ, ਠੀਕ ਆ, ਤੇ ਮੰਮੀ ਬਣਾ ਰਹੀ ਹੈਗੀ। ਲੋ ਵੀ ਮਿੱਤਰੋ, ਪਕੌੜੇ ਆਪਣੇ ਬਣ ਗਏ ਨੇ, ਠੀਕ ਆ, ਤੇ ਮਿੱਤਰੋ ਹਲੇ ਥੋੜੇ ਥੋੜੇ ਰੈਡੀ ਹੋ ਰਹੇ ਨੇਗੇ। ਤੇ ਇੰਨੇ ਪਕੌੜਿਆਂ ਨਾਲ ਸਰਜੂ ਅੰਮੀ ਯਾਰ?
ਵਾਧੂ ਬਾਹਲੇ ਨਾ ਸ਼ਾਮ ਬਾਅਦ
ਵਾਧੂ ਨੇ, ਠੀਕ ਆ। ਤੇ ਚਾਹ ਬਣਾਉਣੀ ਆ ਹਲੇ, ਚੱਲ ਠੀਕ ਆ।
ਬਣਾਉਣੀ।
ਵੀ ਮਿੱਤਰੋ ਆਪਣੇ ਪਕੌੜੇ ਸਿੰਘ ਆ ਗਏ ਨੇ, ਠੀਕ ਹੈ, ਤੇ ਨਾਲ ਆਉਂਦੀ ਹੈ ਚਾਹ। ਤੇ ਛਕੀਏ ਵੀਰੇ?
ਛਕ ਲੈਂਦੇ ਆ ਭਰਾ।
ਤੇ ਤੂੰ ਕੁੜਤਾ ਕੁੜਤਾ ਪਾ ਲਿਆ ਕਰ, ਬਨੈਣ ਚ ਹੀ ਬੈਠਾ ਰਹਿਣਾ, ਬਲੌਗ ਵਾਲੇ ਕਹਿਣਗੇ ਇਹਦੇ ਕੋਲ ਕੁੜਤਾ ਹੀ ਨਹੀਂ ਹੈਗਾ ਕੋਈ, ਕੁੜਤਾ ਕਰਤਾ ਪਾ ਲਿਆ ਕਰ। ਤੇ ਬਾਕੀ ਯਾਰ ਵਲੌਗ ਦੇ ਨਾਲ ਨਾਲ ਆਪਾਂ ਪਕੌੜੇ ਖਾਣੇ ਸ਼ੁਰੂ ਕਰਦੇ ਆਂਗੇ, ਠੀਕ ਹੈ, ਤੇ ਤੁਹਾਨੂੰ ਦੱਸਦੇ ਆਂਗੇ।
ਥੋੜੇ ਤੱਤੇ ਨੇ ਲੇਕਿਨ ਯਾਰ ਸਵਾਦ ਬਹੁਤ ਨੇ ਪਕੌੜੇ, ਠੀਕ ਹੈ। ਤੇ ਬਾਕੀ ਮੀਂਹ ਵਾਲਾ ਮੌਸਮ ਸੀਗਾ, ਠੀਕ ਆ, ਤੇ ਨਾਲ ਚਾਹ ਤੇ ਪਕੌੜੇ ਹੋ ਗਏ, ਪੂਰਾ ਨਿਆਰੇ ਵਾਲਾ ਕੰਮ ਹੋ ਗਿਆ, ਪੂਰਾ ਇਹ ਸੈੱਟ ਹੈ, ਠੀਕ ਹੈ। ਤੇ ਹੁਣ ਚਲੋ ਆਪਾਂ ਜਿਹੜੇ ਪਕੌੜੇ ਹੈਗੇ ਖਾ ਲਈਏ, ਠੀਕ ਹੈ। ਤੇ ਚਾਹ ਹੁੰਦੀ ਹੈ, ਮੰਮੀ ਲਿਆਉਂਦੀ ਹੈਗੀ, ਤੇ ਬਾਕੀ ਫਿਰ ਆਪਾਂ ਦੇਖਦੇ ਹਾਂ ਕੀ ਕਰਨਾਗਾ, ਮਾਹੌਲ ਚਾਲ ਦੇਖਦੇ ਹਾਂ। ਮਿੱਤਰੋ, ਆਪਣੀ ਚਾਹ ਆ ਗਈ ਤੇ ਪਕੌੜੇ ਅਸੀਂ ਅੱਧੇ ਖਤਮ ਕਰ ਚੁੱਕੇ ਆਂਗੇ ਚਾਹ ਤੇ, ਮਤਲਬ ਚਾਹ ਹੋਣ ਤੋਂ ਪਹਿਲਾਂ ਪਹਿਲਾਂ। ਤੇ ਬਾਕੀ ਹੁਣ ਚਾਹ ਪੀਨੇ ਆਂਗੇ ਤੇ ਨਾਲ ਪਕੌੜੇ ਖਾਣੇ ਆ ਤੇ ਮਿਲਦੇ ਆ ਤੁਹਾਨੂੰ। ਤੇ ਮਿੱਤਰੋ, ਮੀਂਹ ਤੋਂ ਬਾਅਦ ਵੈਦਰ ਦੇਖੋ ਕਿੰਨਾ ਘੈਂਟ ਹੋ ਰਿਹਾ ਹੈਗਾ। ਤੇ ਬਾਕੀ ਆਪਣਾ ਨਾ ਪਾਰਸਲ ਆਇਆ ਸੀਗਾ ਮਿੰਤਰਾ ਤੋਂ, ਆਪਾਂ ਸ਼ਰਟ ਮੰਗਾਈ ਸੀਗੀ ਇੱਕ, ਮਤਲਬ ਟੀ-ਸ਼ਰਟ, ਠੀਕ ਹੈ, HM ਦੀ ਹੈਗੀ। ਤੇ ਬਾਕੀ ਇਹਨੂੰ ਅਨਬਾਕਸ ਕਰ ਦਿਆਂਗੇ ਹੁਣ ਤੇ ਦਿਖਾਉਂਦੇ ਆ ਤੁਹਾਨੂੰ। ਤੇ ਲੋ ਵੀ ਮਿੱਤਰੋ, ਹੁਣ ਆਪਾਂ ਇਹਨੂੰ ਅਨਬਾਕਸ ਕਰਨ ਲੱਗੇ ਆਂਗੇ, ਠੀਕ ਹੈ। ਵਾਹਿਗੁਰੂ। Okay okay okay, HM। ਤੇ ਆਹ ਦੇਖੋ ਮਿੱਤਰੋ, ਆਹ ਸੀ ਆਪਣੀ ਜਿਹੜੀ ਟੀ-ਸ਼ਰਟ ਮੰਗਾਈ ਸੀ ਆਪਾਂ HM ਦੀ, ਠੀਕ ਹੈ। ਪੁੱਠੀ ਕਰਤੀ, ਆਈਂ ਸਿੱਧੀ ਸੀਗੀ। ਤੇ ਦੱਸਿਓ ਯਾਰ, ਕਲਰ ਘੈਂਟ ਹੈ? ਮਤਲਬ ਇਹ ਪੈਕਿੰਗ ਚ ਆਈ ਹੈਗੀ, ਤਾਂ ਕਰਕੇ ਥੋੜੇ ਬਲ ਜੇ ਪਏ ਹੋਏ ਨੇ, ਇਕੱਠੀ ਹੋ ਕੇ ਆਈ ਹੈ। ਤੇ ਬਾਕੀ ਦੱਸਿਓ ਯਾਰ, ਘੈਂਟ ਹੈ ਕਲਰ? ਤੇ ਆਪਾਂ ਅਗਲੇ ਵਲੌਗ ਜਾਂ ਮਤਲਬ ਕੋਈ ਘੈਂਟ ਜੇ ਵਲੌਗ ਚ ਪਾਵਾਂਗੇ ਸ਼ਰਟ, ਠੀਕ ਹੈ, ਤੇ ਤੁਹਾਨੂੰ ਦਿਖਾਵਾਂਗੇ। ਓਕੇ, ਤੇ ਬਾਕੀ ਚਲੋ ਗੱਲਾਂ ਬਾਤਾਂ ਮਾਰਦੇ ਆਂਗੇ, ਹਲੇ ਕੋਠੇ ਤੇ ਬੈਠੇ ਆਂਗੇ, ਹਨਾ। ਤੇ ਯਾਰ ਮੈਂ ਨਾ ਹੁਣ ਜਿਹੜੀ ਵੀਡੀਓ ਪਾਈ ਸੀਗੀ ਇੱਕ, ਜਿਹੜੀ ਇਹ ਤੋਂ ਮਤਲਬ ਪਹਿਲਾਂ ਵਾਲੀ ਵੀਡੀਓ ਹੈਗੀ, ਜਿਸ ਦੇ ਵਿੱਚ ਮੈਂ ਪੁੱਛਿਆ ਸੀਗਾ, ਮਤਲਬ ਉਹ ਹਲੇ ਮਤਲਬ ਉਹਦੇ ਵਿਊਜ਼ ਬੜੇ ਘੱਟ ਨੇਗੇ, ਠੀਕ ਆ। ਤੇ ਨਾ ਮੈਂ ਉਹਦੇ ਵਿੱਚ ਐਂ ਪੁੱਛਿਆ ਸੀਗਾ ਕਿ Q&A ਦੀ ਵੀਡੀਓ ਬਣਾਉਂਦੇ ਆਪਾਂ, ਮਤਲਬ Q&A ਇਦਾਂ ਸੀਗਾ ਕਿ ਤੁਸੀਂ ਮੇਰੇ ਤੋਂ ਕੁਐਸਚਨ ਪੁੱਛੋਗੇ ਤੇ ਮੈਂ ਉਹਦੇ ਆਨਸਰ ਦੇਣੇ ਨੇ। ਤੇ ਬਾਕੀ ਮਾਈਕਲ ਆ ਗਿਆ, ਚੱਲ ਕੋਈ ਨਹੀਂ। ਬਾਕੀ ਪਾਰਸਲ ਆਇਆ ਮਾਈਕਲ, ਆ ਦੇਖੋ ਸ਼ਰਟ ਆਈ ਆ, ਦੇਖੋ ਇੱਧਰ ਇੱਧਰ ਆ ਸੇ। ਹਾਂ, ਬਸ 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 ਬਸ, ਚਲੋ। ਤੇ ਬਾਕੀ ਯਾਰ ਮੈਂ ਇਦਾਂ ਕਹਿ ਰਿਹਾ ਸੀ ਕਿ Q&A ਵਾਲੀ ਵੀਡੀਓ ਬਣਾਉਣੀ ਆਪਾਂ, ਤੁਸੀਂ ਉਹਦੇ ਵਾਸਤੇ ਕਮੈਂਟ ਕਰਿਓ, ਠੀਕ ਆ, ਇਹ ਵੀਡੀਓ ਤੇ ਕਰ ਦਿਓ। ਚਲੋ, ਮਤਲਬ ਕਿ Q&A ਚ ਐ ਹੁੰਦਾਗਾ ਕਿ ਤੁਸੀਂ ਮੇਰੇ ਤੋਂ ਮਤਲਬ ਕੁਐਸਚਨ ਪੁੱਛੋਗੇ, ਕਈ ਵੀਰਾਂ ਨੂੰ ਤਾਂ ਪਤਾ ਹੋਣਾ, ਤੇ ਮੈਂ ਉਹਦੇ ਆਨਸਰ ਦਊਂਗਾ। ਉਹ ਸਪੈਸ਼ਲ ਵੀਡੀਓ ਕੱਲੀ ਇਸ ਦੀ ਹੀ ਹੋਊਗੀ, ਮਤਲਬ ਕੁਐਸਚਨ ਦੇ ਆਨਸਰ ਦੇਣੇ ਨੇ ਮੈਂ, ਤੇ ਕੁਐਸਚਨ ਮਤਲਬ ਕਿਸੇ ਵੀ ਪ੍ਰਕਾਰ ਦੇ ਹੋ ਸਕਦੇ ਨੇ, ਠੀਕ ਆ। ਤੇ ਬਾਕੀ ਚਲੋ ਜਰੂਰ ਸਪੋਰਟ ਕਰਿਓ ਕਿ Q&A video ਬਣੇ ਆਪਣੀ, ਠੀਕ ਹੈ। ਤੇ ਬਾਕੀ ਯਾਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ 607 ਸਬਸਕ੍ਰਾਈਬਰ ਹੋ ਗਏ ਨੇ, ਠੀਕ ਆ। ਤੇ ਬਾਕੀ ਆਪਾਂ ਮਤਲਬ ਜਿਹੜਾ ਆਪਣਾ ਕੀ ਕਹਿੰਦੇ ਨੇ 1000 ਦੇ ਨੇੜੇ ਆਪਾਂ ਜਲਦੀ ਪਹੁੰਚਣਾ ਗਾ, ਠੀਕ ਹੈ। 1K ਆਪਾਂ ਕੰਪਲੀਟ ਕਰਨੇ ਨੇਗੇ। ਤੇ ਬਾਕੀ ਵੀਡੀਓਜ਼ ਆਪਣੀਆਂ ਰੈਗੂਲਰ ਆਉਂਦੀਆਂ ਨੇ, ਠੀਕ ਹੈ, ਤੇ ਦੱਬ ਕੇ ਸਪੋਰਟ ਰੱਖਣੀ ਹੈਗੀ। ਤੇ ਬਾਕੀ ਫਿਲਹਾਲ ਗੱਲਾਂ ਬਾਤਾਂ ਮਾਰਦੇ ਆ ਦੋ ਚਾਰ ਗੌਰਵ ਨਾਲ, ਠੀਕ ਹੈ, ਤੇ ਬਣੇ ਰਹੋ ਬਲੌਗ ਦੇ ਵਿੱਚ। ਤੇ ਲੋ ਵੀ ਮਿੱਤਰੋ, ਵਿਊ ਦੇਖੋ ਤੁਸੀਂ। ਤੇ ਬਾਕੀ ਯਾਰ ਆਪਾਂ ਜਦੋਂ ਛੋਟੇ ਹੁੰਦੇ ਸੀਗੇ ਹਨਾ, ਸਾਰੀ ਜਿੰਨੇ ਮਤਲਬ ਜਿਹੜੇ ਵੀ ਦੇਖ ਰਹੇ ਨੇ ਵੀਡੀਓ ਹਨਾ, ਜਦੋਂ ਛੋਟੇ ਹੁੰਦੇ ਸੀਗੇ ਤੇ ਯਾਰ ਉਹ ਦੇਖੋ ਬੱਦਲਾਂ ਦੇ ਵਿੱਚ ਮਤਲਬ ਕੁਝ ਬਣ ਨਹੀਂ ਰਿਹਾ ਛੋਟੇ ਛੋਟੇ ਜੇ, ਇਹ ਮਤਲਬ ਆਪਾਂ ਕੁਝ ਵੀ ਇਮੇਜਿਨ ਕਰੀਏ ਹਨਾ, ਉਹ ਹੀ ਬਣ ਜਾਂਦਾ ਸੀਗਾ। ਤੇ ਦੱਸੋ ਕਿਹਨੇ ਕਿਹਨੇ ਕੀਤਾ ਗਾ ਇਦਾਂ ਦਾ, ਠੀਕ ਹੈ। ਮਤਲਬ ਬੱਦਲਾਂ ਦੇ ਵਿੱਚ ਹੁਣ ਜਿਵੇਂ ਉਹ ਸੀਗੇ ਜਿਹੜੇ, ਉਹ ਦੇਖੋ ਛੋਟਾ ਛੋਟਾ ਦਿਸ ਰਿਹਾ ਹੋਣਾ ਹਨਾ। ਇੱਕ ਮਿੰਟ, ਬਰਾਈਟਨੈਸ, ਹਾਂ ਜੀ ਹੁਣ ਠੀਕ ਹੈ। ਉਹ ਦੇਖੋ, ਉਹਨੂੰ ਜੇ ਆਪਾਂ ਮਤਲਬ ਇਮੇਜਿਨ ਕਰ ਲਈਏ ਕਿ ਖਾਸੇ ਬੰਦੇ ਨੇ ਤੁਰੇ ਜਾ ਰਹੇ ਨੇ ਹਨਾ, ਉਹ ਵੀ ਇਮੇਜਿਨ ਹੋ ਜਾਂਦੇ ਨੇਗੇ। ਤੇ ਇਹ ਜ਼ੂਮ ਸ਼ਾਇਦ ਹੋਰ ਹੋ ਸਕਦਾ, ਮੈਂ ਕਰਕੇ ਦੇਖਦਾ। ਆ ਲਓ, ਚਲੋ ਹੋ ਗਿਆ, ਜ਼ੂਮ ਹੋ ਗਿਆ। ਆ ਦੇਖੋ, ਇਹ ਮਤਲਬ ਜੇ ਆਪਾਂ ਇਮੇਜਿਨ ਕਰ ਲਈਏ ਹਨਾ ਕਿ ਬੰਦੇ ਤੁਰੇ ਜਾਂਦੇ ਨੇ, ਬੰਦੇ ਇਮੇਜਿਨ ਹੋ ਜਾਣਗੇ। ਤੇ ਬਾਕੀ ਯਾਰ ਦੇਖੋ ਆਪਣੀ ਇਮੇਜਿਨੇਸ਼ਨ ਤੇ ਹੈਗਾ ਹਨਾ, ਕੁਝ ਵੀ ਇਮੇਜਿਨ ਕਰ ਲਓ ਉਸ ਹਿਸਾਬ ਦਾ ਬਣ ਜਾਊਗਾ। ਤੇ ਬਾਕੀ ਵਿਊ ਪੂਰਾ ਤਕੜਾ ਆ ਰਿਹਾ ਹੈਗਾ। ਤੇ ਬਾਕੀ ਚਿੱਲ ਕਰ ਰਹੇ ਹੈਗੇ, ਮੌਸਮ ਕਿਉਂਕਿ ਠੰਡਾ ਹੋ ਰਿਹਾ ਮੀਂਹ ਕਰਕੇ। ਤੇ ਆ ਲੋ ਜੀ, ਜਿਹੜੀ ਆਪਾਂ ਟੀ-ਸ਼ਰਟ ਮੰਗਾਈ ਸੀਗੀ ਮੰਮੀ ਨੂੰ ਵਧੀਆ ਨਹੀਂ ਲੱਗੀ, ਤੇ ਡੈਡੀ ਤੁਹਾਨੂੰ ਵਧੀਆ ਲੱਗੀ ਹੈਂ? ਇਹ ਤਾਂ ਤੁਸੀਂ ਮੰਮੀ ਦੇ ਮਗਰ ਲੱਗ ਕੇ ਕਹਿ ਰਹੇ ਹੋ। ਓਏ ਓਏ, ਵਧੀਆ ਤਾਂ ਹੈ ਯਾਰ ਮੰਮੀ। ਚੰਗਾ ਚਲੋ ਯਾਰ, ਸ਼ਰਟ ਮੈਨੂੰ ਤਾਂ ਘੈਂਟ ਲੱਗੀ। ਬਾਕੀ ਚਲੋ, ਆਪਣੀ ਸ਼ਰਟ ਡੈਡੀ ਨੇ ਪਾ ਕੇ ਦੇਖੀ ਹੈ ਤੇ ਕਿਦਾਂ ਦੀ ਲੱਗ ਰਹੀ ਆ ਮੰਮੀ?
ਬੰਦ ਕਰ ਦੇ।
ਉਹ ਯਾਰ ਮੰਮੀ ਵਲੌਗ ਬੰਦ ਕਰਾਉਣ ਲੱਗ ਜਾਂਦੀ ਹੈ ਕਿ ਸੋਹਣਾ ਹੀ ਲੱਗ ਰਿਹਾ ਡੈਡੀ ਵੀ, ਡੈਡੀ ਸੋਹਣਾ ਹੈ। ਤੇ ਆਪਣਾ ਸਵੇਰੇ ਅੱਜ ਰਨਿੰਗ ਕਰਨ ਗਏ ਸੀਗੇ, ਮਤਲਬ ਹੁਣ ਆਪਾਂ ਰਨਿੰਗ ਕਰਨ ਜਾਇਆ ਕਰਾਂਗੇ ਸਵੇਰੇ। ਤੇ ਬਾਕੀ ਆਪਾਂ ਹੁਣ ਜਿਹੜੇ ਮਤਲਬ ਸਵੇਰੇ ਮੈਂ ਸਪੋਰਟਸ ਸ਼ੂਜ਼ ਨਹੀਂ ਪਾ ਕੇ ਗਿਆ ਸੀਗਾ, ਉਹਦੇ ਨਾਲ ਨਾ ਮੇਰੇ ਪੈਰ 'ਚ ਛਾਲਾ ਹੋ ਗਿਆ। ਤੇ ਹੁਣ ਮੈਂ ਤਾਂ ਕਰਕੇ ਜਿਹੜੇ ਆ ਸ਼ੂਜ਼ ਲਿਆਏ ਸੀਗੇ, ਇਹਦਾ ਵਲੌਗ ਵੀ ਪਾਇਆ ਸੀ ਮੈਂ, ਤੇ ਇਹ ਪਾ ਕੇ ਜਾਊਂਗਾ ਸਵੇਰੇ ਰਨਿੰਗ ਵਾਸਤੇ। ਤੇ ਹੁਣ ਇਹਦੇ ਫੀਤੇ ਫੂਤੇ ਪਾ ਲਈਏ, ਕਿਉਂਕਿ ਇਹ ਨਾ ਮੈਂ ਧੋ ਕੇ ਆਈ ਰੱਖੇ ਹੋਏ ਸੀ ਤੇ ਰੱਖੇ ਰੱਖੇ ਵੀ ਲਿਬੜ ਗਏ ਦੇਖੋ। ਤੇ ਬਾਕੀ ਹੁਣ ਇਹ ਤੇ ਫੀਤੇ ਪਾਉਣੇ ਹੈਗੇ, ਇਹ ਲੈ ਕੇ ਜਾਵਾਂਗੇ ਸਵੇਰੇ ਆਪਾਂ, ਰੈੱਡ ਟੇਪ ਦੇ ਨੇਗੇ, ਠੀਕ ਆ। ਤੇ ਲੋ ਵੀ ਮਿੱਤਰੋ, ਅੱਜ ਦਾ ਵਲੌਗ ਇੰਨਾ ਹੀ, ਠੀਕ ਆ। ਤੇ ਕਿਦਾਂ ਦਾ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਆ ਅਗਲੇ ਘੈਂਟ ਜੇ ਵਲੌਗ ਦੇ ਨਾਲ। ਤੇ ਧੰਨਵਾਦ ਵੀਡੀਓ ਦੇਖਣ ਲਈ, ਬਾਏ।